ਫਗਵਾੜਾ 'ਚ ਚੋਰਾਂ ਦੇ ਹੌਸਲੇ ਬੁਲੰਦ, ਵੇਖੋ ਕਿਵੇਂ ਚਿੱਟੇ ਦਿਨੀਂ ਕਰ ਗਏ ਵੱਡਾ ਕਾਰਾ। ਸਾਰੀ ਘਟਨਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਹੋਈ ਕੈਦ। ਦੱਸ ਦਈਏ ਕਿ ਫਗਵਾੜਾ ਸ਼ਹਿਰ ਦੇ ਵਿੱਚ ਲੁੱਟ ਖੋਹ ਤੇ ਚੋਰੀ ਦੀਆਂ ਵਾਰਦਾਤਾਂ ਹੁਣ ਆਮ ਹੁੰਦੀਆਂ ਨਜ਼ਰ ਆ ਰਹੀਆਂ ਨੇ। ਕਿਤੇ ਵੀ ਕੋਈ ਚੋਰੀ ਕਰ ਲੈਂਦਾ ਹੈ ਜਾਂ ਕਿਤੇ ਲੁੱਟ ਨੂੰ ਅੰਜਾਮ ਦੇ ਦਿੰਦਾ ਹੈ। ਉੱਥੇ ਹੀ ਮੁੜ ਤੋਂ ਅੱਜ ਫੇਰ ਇੱਕ ਤਾਜ਼ਾ ਮਾਮਲਾ ਸਾਹਮਣੇ ਆਇਆ ਕਿ ਫਗਵਾੜਾ ਸ਼ਹਿਰ ਦੇ ਵਿੱਚ ਚਿੱਟੇ ਦਿਨੀ ਦਿਨ ਦਿਹਾੜੇ ਇੱਕ ਸਕੂਟੀ ਜਿਹੜੀ ਹੈ ਚੋਰੀ ਹੋ ਜਾਂਦੀ ਹੈ, ਜਿਸ ਦੀ ਪੂਰੀ ਫੁਟੇਜ ਜਿਹੜੀ ਹੈ ਸੀਸੀਟੀਵੀ ਲੱਗੇ ਕੈਮਰਿਆਂ ਦੇ ਵਿੱਚ ਆ ਜਾਂਦੀ ਹੈ। ਤੇ ਸਕੂਟੀ ਦੇ ਮਾਲਕ ਦੇ ਨਾਲ ਜਦ ਗੱਲਬਾਤ ਕੀਤੀ ਜਾਂਦੀ ਹੈ ਤੇ ਉਸ ਦਾ ਕਹਿਣਾ ਹੈ ਕਿ ਕੁਝ ਕੁ ਕੰਮ ਲਈ ਉਹ ਮਿੰਟਾਂ ਸਕਿੰਟਾਂ ਲਈ ਇੱਧਰ ਉੱਧਰ ਓਹਲੇ ਹੁੰਦਾ ਹੈ ਤੇ ਉਸੇ ਵੇਲੇ ਉਸ ਦੀ ਸਕੂਟੀ ਇੱਕ ਅਣਪਛਾਤਾ ਵਿਅਕਤੀ ਲੈ ਕੇ ਫਰਾਰ ਹੋ ਜਾਂਦਾ ਹੈ। ਤੇ ਜਦ ਲੱਗੇ ਸੀਸੀਟੀਵੀ ਖੰਗਾਲੇ ਜਾਂਦੇ ਨੇ ਤੇ ਉਸ ਦੇ ਵਿੱਚ ਸਾਫ਼ ਤਸਵੀਰਾਂ ਸਾਹਮਣੇ ਆਉਂਦੀਆਂ ਨੇ। ਇਸ ਤੋਂ ਇਲਾਵਾ ਹੋਰ ਉਸ ਸਕੂਟੀ ਮਾਲਕ ਨੇ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ ਅੱਜ ਤੁਸੀਂ?
ਭਾਈ, ਮੇਰੇ ਮੰਮੀ ਡੈਡੀ ਸ਼ੋਪਿੰਗ ਕਰਨ ਗਏ ਸੀ ਬਾਜ਼ਾਰ ਅਤੇ ਉਹਨਾਂ ਨੇ ਬਾਂਗਾ ਬੂਟਾਂ ਵਾਲਾ ਆਪਣੇ ਨਾਈਆਂ ਵਾਲਾ ਚੌਂਕ ਐ ਉਹਨਾਂ ਦੀ ਦੁਕਾਨ, ਉਹਦੇ ਬਾਹਰ ਐਕਟੀਵਾ ਖੜ੍ਹੀ ਸੀਗੀ ਅਤੇ ਉਹ ਮਾੜਾ ਜਿਹਾ ਪੈਸੇ ਦੇਣ ਅੰਦਰ ਗਿਆ ਅਤੇ ਅਣਪਛਤਾ ਪਛਾਤਾ ਬੰਦਾ ਆਇਆ ਅਤੇ ਐਕਟੀਵਾ ਲੈ ਕੇ ਲੈ ਲੈ ਗਿਆ ਵਾ ਚੋਰੀ ਕਰਕੇ।
ਤੇ ਸਰ, ਕਿਹੜੇ ਰੰਗ ਦੀ ਐਕਟਿਵਾ ਦਾ ਮਾਡਲ ਕਿਹੜਾ ਵਾ?
ਵਾਈਟ ਕਲਰ, ਵਾਈਟ ਕਲਰ ਦੀ ਐਕਟੀਵਾ ਵਾ, ਵੀਹ ਮਾਡਲ ਆ, ਪੀ ਬੀ ਛੱਤੀ ਜੇ ਚੌਂਤੀ ਪਚਵੰਜਾ ਨੰਬਰ ਉਹਦਾ, ਵਾਈਟ ਕਲਰ ਦੀ।
ਤੇ ਸਰ, ਕਿੰਨੇ ਕੁ ਵਜੇ ਹੋਇਆ ਇਹ?
ਇਹ ਇੱਕ ਵੱਜ ਕੇ ਪੰਜਾਹ ਮਿੰਟ 'ਤੇ ਗੱਡੀ ਲੈ ਕੇ ਗਿਆ ਉੱਥੋਂ। ਮੈਂ ਰਿਕਾਰਡਿੰਗ ਸਾਰੀ ਕੈਮਰੇ 'ਚੋਂ ਕਢਾ ਲਈ ਆ।
ਸੀਸੀਟੀਵੀ ਕੈਮਰੇ 'ਚ ਆਈ ਹੈ?
ਹਾਂਜੀ ਹਾਂਜੀ ਆਈ ਆ। ਮੈਂ ਥਾਣੇ ਕੰਪਲੇਂਟ ਵੀ ਕਰਤੀ ਆ ਅਤੇ ਕੰਟਰੋਲ ਰੂਮ 'ਚ ਵੀ ਉਹਨਾਂ ਨੂੰ ਫੋਨ ਕਰਾ ਤਾ ਸੀਗਾ।
ਹਾਂਜੀ।
ਤੇ ਕਿੰਨੇ ਲੋਕਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ?
ਭਾਈ, ਸਵੇਰ ਦੀਆਂ ਚੋਰੀਆਂ ਹੋਈ ਜਾਂਦੀਆਂ। ਮੈਂ ਮੈਂ ਫਗਵਾੜੇ ਪੁਲਿਸ ਨੂੰ ਇਹੀ ਬੇਨਤੀ ਕਰਦਾ ਵਾਂ ਕਿ ਇਹਨਾਂ 'ਤੇ ਨੱਥ ਪਾਈ ਜਾਵੇ ਅਤੇ ਕੰਟਰੋਲ ਕੀਤਾ ਜਾਵੇ।
ਨਹੀਂ, ਜਿਹੜਾ ਬੰਦਾ ਐਕਟਿਵਾ ਲੈ ਗਿਆ, ਕਿੰਨੇ ਲੋਕ ਮੌਜੂਦ ਸੀ? ਇੱਕੋ ਹੀ ਬੰਦਾ ਲੈ ਗਿਆ?
ਇੱਕ ਬੰਦਾ ਹੀ ਸੀਗਾ ਭਾਈ, ਆ ਵੀਡੀਓ 'ਚ ਆਇਆ ਹੋਇਆ ਵਾ ਅਤੇ ਇੱਕ ਬੰਦਾ ਹੀ ਸੀਗਾ, ਲਾਲ ਕਲਰ ਦਾ ਉਹਨੇ ਪਰਨਾ ਲਿੱਤਾ ਸੀ, ਚਿੱਟੀਆਂ ਚੱਪਲਾਂ ਅਤੇ ਕਰੀਮ ਪਜਾਮਾ ਪਾਇਆ ਸੀਗਾ।
ਹਾਂਜੀ। ਜਿੱਦਾਂ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ, ਕੀ ਆਪਾਂ ਪ੍ਰਸ਼ਾਸਨ ਕੋਲ ਮੰਗ ਰੱਖਦੇ ਹਾਂ?
ਹਾਂਜੀ ਹਾਂਜੀ। ਭਾਈ, ਇਹੀ ਹੈ, ਇਹਨਾਂ 'ਤੇ ਨੱਥ ਪਾਈ ਜਾਵੇ ਤਾਂ ਕੰਟਰੋਲ ਕੀਤਾ ਜਾਵੇ। ਪੂਰਾ ਸ਼ਹਿਰ ਦਾ ਮਾਹੌਲ ਕਾਫੀ ਖਰਾਬ ਹੁੰਦਾ ਪਿਆ, ਚੋਰ ਚੋਰੀਆਂ ਦਿਨ ਭਰ ਵਧੀ ਜਾਂਦੀਆਂ ਵਾ।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।